ਖੁਦਾਵੰਦ ਖੁਦਾ ਦੇ ਪਵਿੱਤਰ ਔਰ ਮੁਕੱਦਸ ਵਚਨ ਨੂੰ ਸੁਣਾਂਗੇ। ਆਈਏ ਜ਼ਬੂਰਾਂ ਦੀ ਪੋਥੀ ਉਹਦੇ ਇੱਕ ਸੌ ਨੰਬਰ ਸੱਤ ਔਰ ਉਹਦੇ ਅਸੀਂ ਦੋ ਵਚਨ ਨੂੰ ਸੁਣਾਂਗੇ। ਯਹੋਵਾ ਦੇ ਛੁਡਾਏ ਹੋਏ ਇਹ ਆਖਣ, ਜਿਨ੍ਹਾਂ ਨੂੰ ਉਹਨੇ ਵਿਰੋਧੀਆਂ ਦੇ ਹੱਥੋਂ ਛੁਡਾਇਆ ਹੈ, ਉਹਨੇ ਉਹਨਾਂ ਨੂੰ ਦੇਸ਼ ਦੇ ਦਸਤਰਾਂ ਤੋਂ ਇਕੱਠਿਆਂ ਕੀਤਾ ਹੈ, ਚੜ੍ਹਦਿਓਂ ਲਹਿੰਦਿਓਂ ਉੱਤਰੋਂ ਤੇ ਦੱਖਣੋਂ। ਉਹ ਥਲ ਦੇ ਰਾਹ ਉਜਾੜ ਵਿੱਚ ਅਵਾਰਾ ਫਿਰੇ, ਉਹਨਾਂ ਨੂੰ ਕੋਈ ਵਸਿਆ ਹੋਇਆ ਸ਼ਹਿਰ ਨਾ ਲੱਭਾ। ਉਹ ਭੁੱਖੇ ਤੇ ਤਿਹਾਏ ਸਨ, ਉਹਨਾਂ ਦੇ ਪ੍ਰਾਣ ਉਹਨਾਂ ਦੇ ਵਿੱਚ ਨਟਾਲ ਸਨ। ਤਾਂ ਉਹਨਾਂ ਨੇ ਆਪਣੀ ਬਿਪਤਾ ਦੇ ਵਿੱਚ ਯਹੋਵਾ ਦੀ ਦੁਹਾਈ ਦਿੱਤੀ ਅਤੇ ਉਹਨੇ ਉਹਨਾਂ ਨੂੰ ਉਹਨਾਂ ਦੇ ਕਸ਼ਟਾਂ ਤੋਂ ਛੁਡਾਇਆ। ਉਹਨੇ ਉਹਨਾਂ ਨੂੰ ਸਿੱਧੇ ਰਾਹ ਪਾਇਆ ਭਈ ਉਹ ਕਿਸੇ ਵਸੇ ਹੋਏ ਸ਼ਹਿਰ ਨੂੰ ਚਲੇ ਜਾਣ, ਕਾਸ ਕਿ ਉਹ ਯਹੋਵਾ ਦੀ ਦਇਆ ਦਾ ਧੰਨਵਾਦ ਕਰਦੇ ਅਤੇ ਆਦਮ ਵੰਸ਼ੀਆਂ ਲਈ ਉਹਦੇ ਅਚਰਜ ਕੰਮਾਂ ਦਾ ਧੰਨਵਾਦ ਕਰਦੇ। ਹੇ, ਉਹ ਤਾਂ ਤਰਸਦੀ ਜਾਨ ਨੂੰ ਰਜਾਉਂਦਾ ਹੈ। ਸੋ ਆਈਏ ਖੁਦਾ ਦੇ ਪਵਿੱਤਰ ਕਲਾਮ ਉੱਤੇ ਵਿਚਾਰ ਕਰਾਂਗੇ। ਔਰ ਉਹ ਪਰਮੇਸ਼ਵਰ ਜਿਹੜਾ ਜਦੋਂ ਦੁੱਖਾਂ ਦੇ ਦਿਨ ਦੇ ਵਿੱਚ, ਕਸ਼ਟਾਂ ਦੇ ਦਿਨ ਦੇ ਵਿੱਚ ਖੁਦਾ ਦਾ ਕਲਾਮ ਕਹਿੰਦਾ ਕਿ ਉਹਨਾਂ ਪੁਕਾਰਿਆ, ਪਰਮੇਸ਼ਵਰ ਨੇ ਉਹਨਾਂ ਨੂੰ ਉਹਨਾਂ ਦੇ ਮਨ ਘਾਟ ਰਾਹ ਦੇ ਵਿੱਚ ਔਰ ਰਸਤੇ ਵਿੱਚ ਔਰ ਉਹਨਾਂ ਦੀ ਮੰਜ਼ਿਲ ਤੇ ਉਹਨਾਂ ਨੂੰ ਪਹੁੰਚਾ ਦਿੱਤਾ, ਸਿੱਧੇ ਮਾਰਗ ਦੇ ਉੱਤੇ ਲੈ ਕੇ ਆਇਆ ਔਰ ਉਹਨਾਂ ਨੂੰ ਵਸੇ ਹੋਏ ਸ਼ਹਿਰ ਦੇ ਵਿੱਚ ਲੈ ਕੇ ਆਇਆ। ਉਹਨਾਂ ਦੀ ਹਰੇਕ ਆਸ ਦੇ ਅਨੁਸਾਰ ਖੁਦਾ ਨੇ ਆਪਣੀ ਕਿਰਪਾ ਕਰ ਦਿੱਤੀ। ਔਰ ਫਿਰ ਵੀ ਖੁਦਾ ਦਾ ਕਲਾਮ ਕਹਿੰਦਾ ਹੈ, ਕਾਸ ਕੀ ਉਹ ਯਹੋਵਾ ਦਾ, ਉਹਦੀ ਦਇਆ ਦਾ ਧੰਨਵਾਦ ਕਰਦੇ, ਉਹਦੀਆਂ ਰਹਿਮਤਾਂ ਦਾ ਧੰਨਵਾਦ ਕਰਦੇ, ਉਹਦੀ ਬਖਸ਼ਿਸ਼ ਦਾ ਧੰਨਵਾਦ ਕਰਦੇ। ਇਸ ਵਾਸਤੇ ਅੱਜ ਵੀ ਪਰਮੇਸ਼ਵਰ ਇਸ ਧਰਤੀ ਦੇ ਉੱਤੇ ਨਜ਼ਰ ਲਾਈ ਹੋਈ ਹੈ। ਉਹਦੀਆਂ ਨਜ਼ਰਾਂ ਭਲੇ ਬੁਰੇ ਨੂੰ ਹਮੇਸ਼ਾ ਤੱਕਦੀਆਂ ਰਹਿੰਦੀਆਂ ਨੇ। ਉਹਦਾ ਕਲਾਮ ਕਹਿੰਦਾ ਹੈ, ਦੁੱਖ ਦੇ ਦਿਨ ਵਿੱਚ ਮੈਨੂੰ ਪੁਕਾਰ ਤੇ ਮੈਂ ਤੈਨੂੰ ਛੁਡਾਵਾਂਗਾ। ਔਰ ਜਦੋਂ ਵੀ ਇਨਸਾਨ ਅੱਜ ਆਪਣੇ ਮੁਸ਼ਕਲ ਦੇ ਵਿੱਚ ਜਿਹੜਾ ਵੀ ਕੋਈ ਆਪਣੇ ਪ੍ਰਭੂ ਨੂੰ ਪੁਕਾਰਦਾ ਆ, ਆਪਣੇ ਸਰਜਣਹਾਰ ਨੂੰ ਜਦੋਂ ਪੁਕਾਰੇਗਾ, ਉਹਦੇ ਕੰਨ ਭਾਰੇ ਨਹੀਂ, ਉਹਦਾ ਹੱਥ ਛੋਟਾ ਨਹੀਂ ਜੋ ਨਾ ਛਡਾਵੇ।
ਉਹ ਮਹਾਨ ਪਰਮੇਸ਼ਵਰ ਹੈ ਜਿਹੜਾ ਮੈਨੂੰ ਤੁਹਾਨੂੰ ਸਾਰੇ ਗਮਾਂ ਤੋਂ ਛੁਡਾ ਸਕਦਾ, ਉਹ ਸਾਡੀ ਆਸ ਪੂਰੀ ਕਰਦਾ ਹੈ। ਅੱਜ ਪੁਕਾਰ ਕੇ ਦੇਖੋ, ਜੋ ਵੀ ਤੁਸੀਂ ਆਪਣੇ ਪਰਮੇਸ਼ਵਰ ਜਿਉਂਦੇ ਪ੍ਰਭੂ ਦੇ ਕੋਲੋਂ ਜਦੋਂ ਉਹਦੇ ਅੱਗੇ ਬੇਨਤੀ ਕਰੋਗੇ, ਉਹਦੇ ਅੱਗੇ ਦੁਹਾਈ ਦੇਵੋਗੇ, ਜਿਵੇਂ ਮਾਂ-ਬਾਪ ਆਪਣੇ ਬੱਚਿਆਂ ਤੇ ਤਰਸ ਖਾਂਦਾ ਆ, ਤਿਵੇਂ ਪਰਮੇਸ਼ਵਰ ਵੀ ਇਸ ਧਰਤੀ ਦੇ ਲੋਕਾਂ ਉੱਤੇ ਤਰਸ ਖਾਂਦਾ ਹੈ। ਉਹ ਕਿਸੇ ਨੂੰ ਵੀ ਦੁਖੀ ਨਹੀਂ ਵੇਖਣਾ ਚਾਹੁੰਦਾ, ਕਿਸੇ ਦੇ ਵੀ ਕੰਮ ਨੂੰ ਉਹ ਅਧੂਰਾ ਨਹੀਂ ਵੇਖਣਾ ਚਾਹੁੰਦਾ। ਉਹ ਹਮੇਸ਼ਾ ਇਨਸਾਨ ਨੂੰ ਸੁਖੀ ਵੇਖਣਾ ਚਾਹੁੰਦਾ ਹੈ। ਅੱਜ ਵੀ ਉਸਨੇ ਇਸ ਧਰਤੀ ਦੇ ਉੱਤੇ ਆਪਣੇ ਦਾਸਾਂ ਦੇ ਵਸੀਲੇ, ਆਪਣੇ ਸੰਤਾਂ ਦੇ ਵਸੀਲੇ ਅੱਜ ਥਾਂ ਥਾਂ ਆਪਣੇ ਪ੍ਰਚਾਰ ਨੂੰ, ਆਪਣੀ ਆਵਾਜ਼ ਨੂੰ ਪ੍ਰਕਾਸ਼ ਕਰ ਰਿਹਾ ਹੈ। ਪਰ ਜਿਹੜੇ ਲੋਕ ਉਹਦੀਆਂ ਵਚਨਾਂ ਦੇ ਉੱਤੇ ਵਿਸ਼ਵਾਸ ਕਰਦੇ ਆ ਪਰਮੇਸ਼ਵਰ ਦੇ, ਉਹ ਲੋਕ ਹਰ ਦੁੱਖ ਤੋਂ, ਹਰ ਕਸ਼ਟਾਂ ਤੋਂ, ਹਰ ਬਿਮਾਰੀ ਤੋਂ, ਹਰ ਵਿਪਤਾ ਤੋਂ ਛੁਡਾਏ ਜਾਂਦੇ ਨੇ। ਉਹਨਾਂ ਦੇ ਉੱਤੇ ਵੱਡੀ ਕਿਰਪਾ ਹੋ ਜਾਂਦੀ ਹੈ ਔਰ ਫਿਰ ਆਪਣੇ ਪ੍ਰਭੂ ਨੂੰ ਭੁੱਲ ਜਾਂਦੇ ਨੇ। ਪਰ ਪ੍ਰਭੂ ਯਾਦ ਕਰਦਾ ਕਿ ਉਹਦੀਆਂ ਕੀਤੀਆਂ ਹੋਈਆਂ ਭਲਾਈਆਂ ਨੂੰ ਹੇ ਇਨਸਾਨ ਨਾ ਭੁੱਲ। ਉਹ ਦਿਨ ਤੇਰੇ ਸਾਰੇ ਚੰਗੇ ਦੇਣ ਵਾਲਾ ਪਰਮੇਸ਼ਵਰ ਹੈ। ਤੂੰ ਧਰਤੀ ਦੇ ਉੱਤੇ ਸਾਰੇ ਦਿਨ ਆਰਾਮ ਪਾਏਗਾ ਜੇ ਤੂੰ ਆਪਣੇ ਪਰਮੇਸ਼ਵਰ ਨੂੰ ਨਾ ਭੁੱਲੇ। ਪਰ ਇਹ ਸੰਸਾਰ, ਸੰਸਾਰ ਦੀਆਂ ਜਿੰਨੀਆਂ ਵਸਤੂਆਂ, ਜਦੋਂ ਇਨਸਾਨ ਇਹਨਾਂ ਦਾ ਲਾਲਚ ਕਰਦਾ ਉਦੋਂ ਭੁੱਲ ਜਾਂਦਾ, ਉਦੋਂ ਦੁੱਖ ਤੇ ਗਮ ਵਿੱਚ ਚਲਾ ਜਾਂਦਾ। ਸ਼ੈਤਾਨ ਬੇਪਰਤੀਤੇ ਲੋਕਾਂ ਦੀ ਬੁੱਧ ਨੂੰ ਅੰਨ੍ਹਿਆ ਕਰ ਦਿੰਦਾ, ਉਹਨਾਂ ਨੂੰ ਨਜ਼ਰ ਨਹੀਂ ਆਉਣ ਦਿੰਦਾ। ਪਰਮੇਸ਼ਵਰ ਦਾ ਪ੍ਰਕਾਸ਼, ਪਰਮੇਸ਼ਵਰ ਦਾ ਵਚਨ ਜਿਹੜਾ ਆ, ਉਹ ਜੀਵਨ ਦੇ ਅੰਦਰ ਚਾਨਣ ਲੈ ਕੇ ਆਉਂਦਾ ਹੈ ਔਰ ਐਸਾ ਨੂਰ ਲੈ ਕੇ ਆਉਂਦਾ ਆ ਕਿ ਇਨਸਾਨ ਦੀ ਜ਼ਿੰਦਗੀ ਜਿਹੜੀ ਆ ਹਮੇਸ਼ਾ ਹਮੇਸ਼ਾ ਦੇ ਆਰਾਮ ਦੇ ਵਿੱਚ, ਚੈਨ ਦੇ ਵਿੱਚ ਪਹੁੰਚ ਜਾਵੇ। ਅਜੀਜ਼, ਅੱਜ ਜੇ ਸੰਸਾਰ ਦੇ ਉੱਤੇ ਆਰਾਮ ਪਾਉਣਾ, ਅੱਜ ਜੇ ਧਰਤੀ ਉੱਤੇ ਸੁੱਖ ਭਰੀ ਜ਼ਿੰਦਗੀ ਬਤੀਤ ਕਰਨੀ ਹੈ, ਤੇ ਆਈਏ ਆਪਣੇ ਸਿਰਜਣਹਾਰ ਪਰਮੇਸ਼ਵਰ ਦੀਆਂ ਭਲਾਈਆਂ ਨੂੰ ਯਾਦ ਕਰੀਏ ਔਰ ਉਹਦੀਆਂ ਸਾਰੀਆਂ ਮਿਹਰਬਾਨੀਆਂ ਵਾਸਤੇ ਉਹਦਾ ਸ਼ੁਕਰੀਆ ਅਦਾ ਕਰੀਏ।
ਉਹਦਾ ਧੰਨਵਾਦ ਕਰੀਏ। ਜੋ ਕੁਛ ਵੀ ਹੈ ਉਹਦੇ ਉੱਤੇ ਸੰਤੋਖ ਰੱਖੀਏ। ਜੋ ਕੁਝ ਵੀ ਪਰਮੇਸ਼ਵਰ ਨੇ ਸਾਨੂੰ ਦਿੱਤਾ ਆ, ਉਹਦੇ ਨਾਲ ਚੱਲੀਏ। ਜਦੋਂ ਅਸੀਂ ਉਸ ਪ੍ਰਭੂ ਦਾ ਧੰਨਵਾਦ ਸ਼ੁਕਰਗੁਜ਼ਾਰੀ ਦੇ ਵਿੱਚ ਔਰ ਉਹਨਾਂ ਵਸਤੂਆਂ ਦੇ ਨਾਲ ਸ਼ੁਕਰਗੁਜ਼ਾਰ ਉਹਦੇ ਬਣਾਂਗੇ, ਤੇ ਇਸ ਧਰਤੀ ਦੇ ਉੱਤੇ ਜਿਵੇਂ ਪਰਮੇਸ਼ਵਰ ਦੀ ਇੱਛਾ ਹੈ ਕਿ ਹਰ ਇਨਸਾਨ ਸੁਖੀ ਰਹੇ, ਆਰਾਮ ਭਰੀ ਅਸੀਂ ਜ਼ਿੰਦਗੀ ਬਤੀਤ ਕਰਾਂਗੇ, ਚੈਨ ਭਰੀ ਭਰੀ ਅਸੀਂ ਜ਼ਿੰਦਗੀ ਬਤੀਤ ਕਰਾਂਗੇ। ਇਸ ਕਰਕੇ ਅਜ਼ੀਜ਼, ਪ੍ਰਭੂ ਜੀ ਦੇ ਨਾਲ ਜਦੋਂ ਅਸੀਂ ਮਗਨ ਰਵਾਂਗੇ, ਜਦੋਂ ਅਸੀਂ ਆਪਣੇ ਸਿਰਜਣਹਾਰ ਪਰਮੇਸ਼ਵਰ ਲਈ ਤਰਸਾਂਗੇ। ਅੱਜ ਇਨਸਾਨ ਇਸ ਸੰਸਾਰ ਦੀਆਂ ਚੀਜ਼ਾਂ ਲਈ ਤਰਸਦਾ ਰਹਿੰਦਾ ਹੈ, ਬਹੁਤ ਜ਼ਿਆਦਾ ਤਰਸਵਾਨ ਆ ਇਸ ਸੰਸਾਰ ਵਾਸਤੇ, ਸੰਸਾਰ ਦੀਆਂ ਹਰ ਵਸਤੂਆਂ ਵਾਸਤੇ। ਪਰ ਜਦੋਂ ਆਪਣੇ ਸਿਰਜਣਹਾਰ ਪਰਮੇਸ਼ਵਰ ਲਈ ਤਰਸਾਂਗੇ ਤਾਂ ਸਾਨੂੰ ਸੰਸਾਰ ਵਾਸਤੇ ਤਰਸਣ ਨਹੀਂ ਦੇਗਾ। ਉਹ ਸਾਨੂੰ ਦਲੇਰੀ ਦੇ ਕੇ ਆਪਣੀ ਕਿਰਪਾ ਦੇ ਨਾਲ, ਆਨੰਦ ਦੇ ਨਾਲ ਭਰਿਆ ਰੱਖੇਗਾ, ਭਰ ਕੇ ਰੱਖੇਗਾ ਔਰ ਅਸੀਂ ਸਾਰਾ ਜੀਵਨ, ਸਾਰੀ ਜ਼ਿੰਦਗੀ ਇਸ ਸੰਸਾਰ ਦੇ ਉੱਤੇ ਫੁੱਲਾਂ ਦੀ ਤਰ੍ਹਾਂ ਖਿੜੇ ਰਵਾਂਗੇ, ਆਨੰਦਤਾਈ ਦੀ ਜ਼ਿੰਦਗੀ ਹਾਸਿਲ ਕਰਾਂਗੇ। ਤਾਂ ਆਪਣੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਣੇ ਰਹੀਏ ਔਰ ਦਿਨ ਸਾਡੇ ਵਾਸਤੇ ਹਰੇਕ ਜਿਹੜਾ ਚੜ੍ਹੇਗਾ ਉਹ ਮੁਬਾਰਕ ਹੀ ਚੜ੍ਹੇਗਾ ਔਰ ਅਸੀਂ ਬਹੁਤ ਆਰਾਮਦਾਇਕ ਜ਼ਿੰਦਗੀ ਹਾਸਿਲ ਕਰਾਂਗੇ। ਖੁਦਾਵੰਦ ਬਹੁਤ ਬਰਕਤ ਦੇਵੇ, ਖੁਦਾਵੰਦ ਆਪ ਨੂੰ ਬਹੁਤ ਆਸੀਸ ਦੇਵੇ। ਆਮੀਨ, ਆਮੀਨ, ਆਮੀਨ। ਪਿਆਰੇ ਯਿਸੂ ਨਾਸਰੀ, ਇੱਕ ਇੱਕ ਤੇਰੇ ਲੋਕਾਂ ਉੱਤੇ ਵੱਡੀ ਕਿਰਪਾ ਹੋਵੇ ਤੇ ਆਪਣੇ ਲੋਕਾਂ ਦੀਆਂ ਸਭ ਜ਼ਰੂਰਤਾਂ ਪੂਰੀਆਂ ਕਰ।